ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਵਰਿੰਦਰ ਸਿੰਘ ਸੱਪਾਂ ਵਾਲੇ, ਸਨਿਆਸੀ ਦਵਾਖਾਨਾ ਨੇੜੇ ਬਹੋਨਾ ਚੌਂਕ ਤੋਂ ਬੋਲਦੇ ਹਾਂ। ਅੱਜ ਕੱਲ੍ਹ ਮੌਸਮ ਹੈ ਜਿਹੜਾ ਬਰਸਾਤੀ ਮੌਸਮ ਹੈ, ਇਹ ਸੱਪਾਂ ਦਾ ਜ਼ਿਆਦਾ ਇਹ ਮੌਸਮ ਹੁੰਦਾ ਹੈ। ਇਸ ਮੌਸਮ 'ਚ ਸੱਪ ਜ਼ਿਆਦਾ ਕੱਟਦੇ ਆ। ਖੇਤਾਂ ਦੇ ਵਿੱਚ ਲੁਕਾ ਨਹੀਂ ਹੁੰਦਾਗਾ, ਘਰਾਂ ਵਿੱਚ ਵੀ ਸੱਪ ਆ ਜਾਂਦੇ ਆ। ਪਰ ਵੀਰਾਂ ਨੂੰ ਬੇਨਤੀ ਹੈ, ਕਿਸੇ ਦੇ ਵੀ ਸੱਪ ਲੜ ਜੇ, ਕਿ ਐਵੇਂ ਥੌਲਿਆਂ ਦੇ ਚੱਕਰਾਂ 'ਚ, ਧਾਗਿਆਂ ਤਵੀਤਾਂ ਦੇ ਚੱਕਰਾਂ 'ਚ ਨਾ ਪਿਆ ਕਰੋ। ਕਿਸੇ ਵੀ ਦੇ ਸੱਪ ਲੜ ਜੇ, ਫਸਟ ਏਡ ਇਹਦੀ ਇਹੀ ਹੈ, ਕਿਤੇ ਵੀ ਲੜਿਆ ਦੋ ਇੰਚ ਛੱਡ ਕੇ ਉਹਦੇ ਬੰਨ੍ਹ ਲਾ ਦਿਓ। ਉਸ ਤੋਂ ਬਾਅਦ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾ ਵੜੋ ਜਾਂ ਕਿਤੇ ਸਹੂਲਤ ਹੈ ਜਿੱਥੇ ਸੱਪਾਂ ਦੇ ਕੱਟਣ ਦਾ ਇਲਾਜ ਕੀਤਾ ਜਾਂਦਾ। ਇਹਨਾਂ ਵਾਸਤੇ ਐਂਟੀ ਸਨੇਕ ਵੈਨਮ ਸੀਰਮ ਹੁੰਦੀ ਹੈ, ਟੀਕੇ ਹੁੰਦੇ ਆ, ਉਹੀ ਕੰਮ ਕਰਦੇ ਆ। ਐਵੇਂ ਥੌਲਿਆਂ ਥੂਲਿਆਂ ਦੇ ਚੱਕਰਾਂ 'ਚ ਪੈ ਕੇ ਨੁਕਸਾਨ ਨਾ ਕਰਵਾ ਲਿਆ ਕਰੋ। ਆਪਣੇ ਹੁਣ ਪੰਜਾਬ ਦੇ ਵਿੱਚ ਜਿਹੜੇ ਬਾਹਲੇ ਜ਼ਹਿਰੀਲੇ ਸੱਪ ਹੈ, ਕਿੰਗ ਕੋਬਰਾ ਹੈ, ਰਸੈਲ ਵਾਈਪਰ ਹੈ, ਕਾਮਨ ਕਰੈਤ ਹੈ। ਕਾਮਨ ਕਰੈਤ ਸਭ ਤੋਂ ਖਤਰਨਾਕ ਸੱਪ ਹੁੰਦਾ ਹੈ, ਜਿਹੜਾ ਘਰਾਂ ਦੇ ਵਿੱਚ ਆ ਕੇ ਇਨਸਾਨਾਂ ਦੀ ਸਮੈਲ ਆਉਂਦੀ ਹੈ ਉਹਨੂੰ ਸਰੀਰ ਦੀ, ਉਹ 'ਤੇ ਆ ਕੇ ਨਾਲ ਸੌਂ ਜਾਂਦਾ ਹੈ। ਜਦੋਂ ਬੰਦਾ ਪਾਸਾ ਲੈਂਦਾ ਹੈ ਤੇ ਉਹਨੂੰ ਭੁਲੇਖਾ ਹੀ ਰਹਿ ਜਾਂਦਾ ਕਿਤੇ ਮੱਛਰ ਲੜਿਆ, ਉਹਦੇ ਕੱਟਣ ਦਾ ਵੀ ਪਤਾ ਨਹੀਂ ਲੱਗਦਾ। ਨਿਊਰੋਟੌਕਸਿਨ ਜ਼ਹਿਰ ਹੁੰਦੀ ਹੈ ਜਿਹੜੀ ਉਹਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਇਸ ਕਰਕੇ ਧਿਆਨ ਰੱਖਿਆ ਕਰੋ, ਕਿਤੇ ਲੈਟਰਿਨ ਬਾਥਰੂਮ ਦੇ ਵਿੱਚ ਵੜਨ ਲੱਗੇ, ਠੰਡੀ ਥਾਂ ਦੇ ਉੱਤੇ ਆਉਂਦੇ ਆ, ਸਾਰੇ ਅੱਗਾ ਪਿੱਛਾ ਵੇਖਿਆ ਕਰੋ, ਬਿਸਤਰੇ ਝਾੜ ਕੇ ਪਿਆ ਕਰੋ। ਕਿਸੇ ਵੀ ਵੀਰ ਨੂੰ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ ਤਾਂ ਐਵੇਂ ਥੌਲਿਆਂ ਥੂਲਿਆਂ ਦੇ ਚੱਕਰਾਂ 'ਚ ਪੈ ਕੇ, ਧਾਗਿਆਂ ਤਵੀਤਾਂ ਦੇ ਚੱਕਰਾਂ 'ਚ ਪੈ ਕੇ ਨੁਕਸਾਨ ਨਾ ਕਰਵਾਇਆ ਕਰੋ। ਬੈਟਰ ਇਹੀ ਹੈ ਵੀ ਉਸ ਮਰੀਜ਼ ਨੂੰ ਜੇ ਕਿਸੇ ਦੇ ਸਨੇਕ ਬਾਈਟ ਹੋਇਆ ਤੇ ਉਹਨੂੰ ਕਿਸੇ ਨੇੜੇ ਤੇੜੇ ਜਿੱਥੇ ਵੀ ਤੁਹਾਡੇ ਹੈਗਾ ਸਹੂਲਤ ਵਾਲਾ ਹਸਪਤਾਲ, ਜਿੱਥੇ ਤੁਹਾਨੂੰ ਸਨੇਕ ਬਾਈਟ ਦੀ ਸਹੂਲਤ ਮਿਲ ਸਕਦੀ ਹੈ, ਉੱਥੇ ਲਿਜਾਇਆ ਜਾਵੇ ਤੇ ਉੱਥੇ ਉਹਦਾ ਦਾ ਟੈਸਟ ਵੀ ਹੋ ਜਾਂਦਾ, ਬਲੱਡ ਟੈਸਟ ਵੀ ਹੋ ਜਾਂਦਾ, ਲੈ ਵੀ ਇਹਦੇ ਵਿੱਚ ਜ਼ਹਿਰ ਹੈਗੀ ਹੈ ਜਾਂ ਨਹੀਂ ਹੈਗੀ, ਕਿੰਨੀ ਕੁ ਜ਼ਹਿਰ ਹੈ। ਇਸ ਕਰਕੇ ਬਹੁਤ ਇਹਤਿਆਤ ਨਾਲ ਇਹ ਵਰਤੋਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।